ਨਾ ਹੋਵਈ ਜੇ ਲਾਇਰਾ ਦਿੱਤਾ ਟੱਦੇੰਦਾ ਲੇਕਨ ਦਿੱਕਤ ਪਾ ਜਗਤ ਪੰਤਸ ਖਾਈ ਖਾਈ ਮੈਂ ਉਤਨ ਚਲਾਇਦਾ ਨਾਨਕ ਵਿਸਿਆ ਪੇ ਪਰਵਾ ਸੱਚਾ ਸਾਇ ਸੱਚ ਨਾਇ ਕਾਕਿਆ ਪਾ ਉਪਾਰ ਆਕਿਆ ਮੰਗਿਆ ਦੇ ਦੇ ਸਾਚ ਰੇ ਦਾਤਾ ਫੇਰ ਕੇ ਅੱਗੇ ਰੱਖਿਆ ਜਿਸਕੁ ਕੜੇ ਬੁਬਾਦ ਮੌਕੇ ਬੋਲਣ ਬੋਲੀ ਹੈ ਜਿਸਕੁਨ ਕਰੇ ਪਿਆਰ ചോവ ഗു കവ ഹല വേദ ਕੁਛ ਸਾਕੁਲ ਕੋਪਰਟ ਬਣਨਾ ਪੜ ਪਾਤ ਪੀਮਾਲ ਜੇ ਹੋਵ ਜਾਣਾ ਆਕਾ ਨਾ ਹੀ ਕਣਕ ਤਨ ਜਾਈ ਪੂੜਾ ਗਦੇ ਬੁਝਾਈ ਸੁਪਨਾ ਜੀਆ ਕਾਇਕ ਤਤ ਤੂੰ ਹੈ ਬਿਸ ਨਜਾਈ ਬਾਈ ਜੀ ਕਾ ਖਾਸਾ ਬਾਈ ਜੀ ਕੀ ਪਤੇ ਪਿਆਰ ਤੇ ਦਾਦਾ ਜੀ ਇਹਨਾ ਵਿਚਾਰੀ ਦੀ ਥੋੜੀ ਜੀ ਨਾ चतन मन रहे हमारा अपना जान करो पर टिका दूसरे दुसरे टुका हो आप हाथ में तो जा सुखी मसे मोड़ पड़बारा से वक्से ने तटड़ा प्रीत करो हाथ है रक्षा पूर्ण होए जिसकी इच्छा चतन मन रहे हुमा अपना जान करो पर अम्ड़े दुसरे टुका हो ਆਪੇ ਹੱਟਦੇ ਨੇ ਸਕੀਮਸ ਤੇ ਮੜਾ ਪਰਵਾੜਾ ਸੇਵਕ ਸਿੱਖਣੇ ਤੱਤਾ ਦਾ ਵਾਹਿਬ ਜੀ ਦੇ ਸਾਹ ਦਾ ਬਜੀ ਖੱਤੇ ਇਹ ਚੇਤੇ